ਇਹ ਅਸੀਂ ਵਚਨ ਦਿੰਦੇ ਆ ਕਿ ਅਸੀਂ ਗੁਰੂ ਘਰ ਦੀ ਸੇਵਾ ਹੀ ਕਰਾਂਗੇ ਰਾਜਨੀਤੀ ਨਹੀਂ ਕਰਾਂਗੇ ਕਿਸੇ ਵੀ ਪੋਲੀਟੀਕਲ ਪਾਰਟੀ ਵਿੱਚ ਜਾਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲਵਾਂਗੇ ਨਰੋਲ ਪ੍ਰਬੰਧਕ ਕਮੇਟੀ ਦੀ ਸੇਵਾ 'ਚ ਹਾਜ਼ਰੀ ਲਵਾਵਾਂਗੇ ਗੁਰੂ ਆਸ਼ੇ ਅਨੁਸਾਰ ਇਹ ਗੁਰੂ ਨਾਨਕ ਦਾ ਪੈਸਾ ਢੋਲਕ ਦਾ ਪੈਸਾ ਕਿਹੜੇ ਗਰੀਬਾਂ ਲਈ ਆ ਕਿਹੜੀ ਕਿਹੜੀ ਐਜੂਕੇਸ਼ਨ ਲਈ ਬੜਿਆ ਇਹ ਅਸੀਂ ਸਾਨੂੰ ਤੁਸੀਂ ਮੌਕਾ ਦੇਓ ਉਹ ਤੋਂ ਦੱਸਾਂਗੇ ਇਹ ਬੱਚਿਆਂ ਦੀ ਐਜੂਕੇਸ਼ਨ ਜਿਹੜੇ ਅੱਜ ਗਰੀਬ ਬੱਚੇ ਸਾਡੀ ਬਾਰਡਰ ਬੈਲਟ ਦੇ ਵਿੱਚ ਅਸਾਈ ਬਣਦੇ ਜਾ ਰਹੇ ਨੇ ਇਹ ਬੜੇ ਸਾਡੇ ਲਈ ਦੁੱਖ ਦੀ ਗੱਲ ਆ ਕਿ ਅਸੀਂ ਕਦੀ ਸਾਡੇ ਅੰਗਰੇਜ਼ ਜਿਹੜੇ ਸਿੱਖ ਬਣ ਰਹੇ ਸੀ ਸਾਡੇ ਸਮਾਜ ਦੇ ਵਿੱਚ ਆ ਕੇ ਪਰ ਅੱਜ ਸਾਡੇ ਗਰੀਬ ਬੱਚੇ ਜਿਹੜੇ ਨੇ ਉਹ ਅਸਾਈ ਬਣ ਰਹੇ ਨੇ ਪੰਥ ਨੂੰ ਅਜਾੜਾ ਕਰਕੇ ਪੰਥ ਦੇ ਗਰੀਬ ਬੱਚਿਆਂ ਨੂੰ ਪੋਲੀਟੀਕਲ ਭੱਠੀ ਦਾ ਬਾਲਣ ਬਣਾ ਕੇ ਤੇ ਆਪਣੀਆਂ ਰੋਟੀਆਂ ਸੇਕਣ ਵਾਲੇ ਲੀਡਰਾਂ ਨੂੰ ਗੁਰੂ ਘਰ ਤੋਂ ਬਾਹਰ ਕਰੀ ਪੰਥਕ ਕਾਲੀ ਲਹਿਰ ਬਨੋ ਇੱਕ ਪੰਥਕ ਕਾਲੀ ਲਹਿਰ ਦੀ ਕੋਰ ਕਮੇਟੀ ਬਣਾਈ ਆ ਜਿਸ ਕੋਰ ਕਮੇਟੀ ਨੇ ਇੱਕ ਡਿਸੀਜਨ ਲਿਆ ਕਿ ਪਿੰਡ-ਪਿੰਡ ਸੰਪਰਕ ਕਰਨ ਲਈ ਆਪਣਾ WhatsApp ਨੰਬਰ ਦਿੱਤਾ ਜਾਵੇ ਤੇ ਅਪੀਲ ਕੀਤੀ ਜਾਵੇ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਭੈਣਾਂ ਨੂੰ ਮਕਾਵਾਂ ਨੂੰ ਕਿ ਪੰਥਕ ਕਾਲੀ ਲਹਿਰ ਦੀ ਸਪੋਰਟ ਤੇ ਆਓ ਤੇ ਸਾਡੀ ਮਦਦ ਕਰਨ ਲਈ ਤੁਸੀਂ ਪਿੰਡ ਦੀ ਬੂਥ ਕਮੇਟੀ ਬਣਾਓ ਤੇ ਪਿੰਡ ਦੀਆਂ ਜਿੰਨੀਆਂ ਵੋਟਾਂ ਰਹਿੰਦੀਆਂ ਨੇ ਉਹ ਬੜਵਾਓ ਖਾਲੀ ਤੀਸਰੇ ਮਹੀਨੇ ਦੀ 10 ਤਰੀਕ ਤੱਕ ਸਾਡੇ ਕੋਲ ਸਮਾਂ ਹੈ ਜਿਹੜੀ ਵੋਟ ਗਲਤ ਬਣੀ ਉਹਨੂੰ ਪਟਵਾ ਸਕਦੇ ਹਾਂ ਜਿਹੜੀ ਨਹੀਂ ਬਣੀ ਉਹਨੂੰ ਬਦਵਾ ਸਕਦੇ ਹਾਂ ਇਹੇ ਅਪੀਲ ਕਰਨ ਲਈ ਸਾਡੀ ਪੰਥਕ ਕਾਲੀਲਾਇਦ ਦੀ ਕੋਰ ਕਮੇਟੀ ਵੱਲੋਂ ਇਹ ਬੁਲਾਈ ਗਈ ਪ੍ਰੈਸ ਕਾਨਫਰੰਸ ਤੇ ਅਸੀਂ ਤੁਹਾਡੇ ਥਰੂ ਇਹ ਮੈਸੇਜ ਜਿਹੜਾ ਪਿੰਡਾਂ 'ਚ ਸ਼ਹਿਰਾਂ 'ਚ ਸਿੱਖ ਆਵਾਮ ਨੂੰ ਦੇਣਾ ਚਾਹੁੰਦੇ ਹਾਂ ਉਹ ਸਾਡੀ ਮਦਦ ਤੇ ਆਉਣ ਤਾਂ ਕਿ ਅਸੀਂ ਇਹ ਜਿਹੜਾ ਇੱਕ ਪਰਿਵਾਰ ਦਾ ਗਲਬਾ ਪਿਆ ਹੋਇਆ ਗੁਰੂ ਘਰ ਤੇ ਨਿਜ਼ਾਮ ਤੇ ਇੱਕ ਸਾਡੇ ਸਿਧਾਂਤ ਤੇ ਸੰਗਲ ਪਿਆ ਹੋਇਆ ਉਹਨੂੰ ਕੱਟিয়ে ਤੇ ਜਿਹੜਾ ਗਰੀਬ ਸਾਡੇ ਬੱਚਿਆਂ ਦਾ ਹੱਕ ਮਾਰਦੇ ਪੈ ਰਹੇ ਨੇ ਲੋਕ ਉਹਨਾਂ ਦੀ ਐਜੂਕੇਸ਼ਨ ਤੇ ਉਹਨਾਂ ਦਾ ਬਰਬਾਰ ਕਰਦੇ ਪੈ ਰਹੇ ਨੇ ਉਹਨਾਂ ਦੀ ਪੇਟ ਤੇ ਲੱਤ ਮਾਰਦੇ ਨੇ ਇੱਕ ਗਰੀਬ ਦੇ ਇਲਾਜ ਲਈ ਜਿਹੜਾ ਸਾਡਾ ਕੁਝ ਅਸੀਂ ਕੁਝ ਕਰ ਨਹੀਂ ਪਾ ਰਹੇ ਇੱਕ ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨਲਾਮ ਹੋ ਰਹੀਆਂ ਨੇ ਵੇਚੀਆਂ ਜਾ ਰਹੀਆਂ ਨੇ ਤਬਾਦਲੇ ਹੋ ਰਹੇ ਨੇ ਏ ਏ ਏ ਅਸੀਂ ਸਾਰਾ ਕੁਝ ਠੀਕ ਕਰ ਸਕੀਏ ਇਹਦੇ ਲਈ ਅਸੀਂ ਤਾਕਤ ਮੰਗਦੇ ਆਂ ਇਹ ਅਸੀਂ ਵਚਨ ਦਿੰਦੇ ਆਂ ਕਿ ਅਸੀਂ ਗੁਰੂ ਘਰ ਦੀ ਸੇਵਾ ਹੀ ਕਰਾਂਗੇ ਰਾਜਨੀਤੀ ਨਹੀਂ ਕਰਾਂਗੇ ਕਿਸੇ ਵੀ ਪੋਲੀਟੀਕਲ ਪਾਰਟੀ ਵਿੱਚ ਜਾਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲਵਾਂਗੇ ਨਰੋਲ ਪ੍ਰਬੰਧਕ ਕਮੇਟੀ ਦੀ ਸੇਵਾ 'ਚ ਹਾਜ਼ਰੀ ਲਵਾਵਾਂਗੇ ਤੇ ਗੁਰੂ ਆਸ਼ੇ ਅਨੁਸਾਰ ਸਿੱਖ ਸਿਧਾਂਤਕੀ ਨੇ ਇਹ ਸਾਨੂੰ ਤੁਹਾਨੂੰ ਦੱਸਾਂਗੇ ਜੇ ਤੁਸੀਂ ਸਾਨੂੰ ਮੌਕਾ ਦਿਓਗੇ ਤੇ ਗੁਰੂ ਆਸ਼ੇ ਅਨਸਾਰ ਇਹ ਗੁਰੂ ਨਾਨਕ ਦਾ ਪੈਸਾ ਗੋਲਕ ਦਾ ਪੈਸਾ ਕਿਹੜੇ ਗਰੀਬਾਂ ਲਈ ਆ ਕਿਹੜੀ ਕਿਹੜੀ ਐਜੂਕੇਸ਼ਨ ਲਈ ਬੜਿਆ ਇਹ ਅਸੀਂ ਸਾਨੂੰ ਤੁਸੀਂ ਮੌਕਾ ਦੇਓਗੇ ਉਦੋਂ ਦੱਸਾਂਗੇ ਤੋਂ ਅਸੀਂ ਇਹ ਯਾਤਰੂ ਲਈ ਸਹੂਲਤਾ ਗੁਰੂ ਘਰ ਦੀ ਜਾਇਦਾਦ ਤੇ ਸਿਧਾਂਤ ਬਚਾਉਣੇ ਗਰੀਬ ਬੱਚਿਆਂ ਦੀ এডਿਕੇਸ਼ਨ ਜਿਹੜੇ ਅੱਜ ਗਰੀਬ ਬੱਚੇ ਸਾਡੀ ਬਾਰਡਰ ਬੈਲਟ ਦੇ ਵਿੱਚ ਅਸਾਈ ਬਣਦੇ ਜਾ ਰਹੇ ਨੇ ਇਹ ਬੜੇ ਸਾਡੇ ਲਈ ਦੁੱਖ ਦੀ ਗੱਲ ਆ ਕਿ ਅਸੀਂ ਕਦੀ ਸਾਡੇ ਅੰਗਰੇਜ਼ ਜਿਹੜੇ ਸਿੱਖ ਬਣ ਰਹੇ ਸੀ ਸਾਡੇ ਸਮਾਜ ਦੇ ਵਿੱਚ ਆ ਕੇ ਪਰ ਅੱਜ ਸਾਡੇ ਗਰੀਬ ਬੱਚੇ ਜਿਹੜੇ ਨੇ ਉਹ ਅਸਾਈ ਬਣ ਰਹੇ ਨੇ ਇੱਕ ਇੱਕ ਲਾਲਚ ਕੇ ਐਜੂਕੇਸ਼ਨ ਵੇਲੇ ਐਜੂਕੇਸ਼ਨ ਪੰਜਾਬ ਦੀ ਬਰਬਾਦ ਹੋ ਚੁੱਕੀ ਆ ਤੋਂ ਅਸੀਂ ਇਹ ਇਹੀ ਤੁਹਾਡੇ ਥਰੂ ਸਾਰਿਆਂ ਦੇ ਸਿੱਖ ਕੌਮ ਨੂੰ ਬੇਨਤੀ ਕਰਦੇ ਆ ਕਿ ਸਾਡੀ ਹੈਲਪ ਤੇ ਆਓ ਸਾਡੀ ਸਪੋਰਟ ਤੇ ਸਾਡੀ ਹੈਲਪ ਨਹੀਂ ਕੌਮ ਦੀ ਹੈਲਪ ਹੋਊਗੀ ਗੁਰੂ ਵੱਲੋਂ ਤੁਹਾਨੂੰ ਸ਼ਾਬਾਸ਼ ਮਿਲੋਗੇ ਗੁਰੂ ਦਸਮ ਪਾਤਸ਼ਾਹ ਦੇ ਬੱਚਾ ਨੇ ਸਰੀਰ ਦੇ ਕੇ ਧਾਮ ਦੇ ਕੇ ਆਪਣੇ ਜਿਹੜਾ ਸਾਨੂੰ ਮਿਸ਼ਨ ਦਿੱਤਾ ਜਿਹੜੇ ਸਾਨੂੰ politcal ਤੇ ਧਾਰਮਿਕ ਆਜ਼ਾਦੀ ਦਿੱਤੀ ਹੈ ਉਹਨੂੰ ਬਚਾਈਏ ਜਿਹੜਾ ਦਸਮ ਪਾਤਸ਼ਾਹ ਦਾ ਖਾਲਸਾ ਧਰਮ ਨਾ ਰਿਹਾ ਤੇ ਸਾਡੀ ਆਤਮਾ ਰੋਲਦੀ ਰਹੂਗੀ ਫਿਰ ਸਾਡੀ ਟੁੱਟੀ ਗੱਡਣ ਵਾਲਾ ਕੋਈ ਨਹੀਂ ਅੱਜ ਤੁਸੀਂ ਦੇਖੋ ਮਜ਼ਾਕ ਜਿਹੜਾ ਇੱਕ ਇੱਕ ਉਹ ਸਿੱਖ ਸੀਗੇ ਜਿਨ੍ਹਾਂ ਨੇ ਆਪਣੇ ਸਰੀਰ ਤਾਂ ਦੇ ਕੇ ਦਸਮ ਪਾਤਸ਼ਾਹ ਨਾਲ ਟੁੱਟੀ ਗੰਢੀ ਉਹਦਾ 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 ਇੱਕ ਤਿਉਹਾਰ ਹੋਵੇ ਉਹਦਾ ਜੋੜ ਮੇਲਾ ਹੋਵੇ ਤੇ ਉਥੇ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਇਹ ਕਹੇ ਕਿ ਪਹਿਲਾਂ ਇੱਥੇ ਆਓ ਸਾਡੇ ਕੋਲ ਬਾਅਦ ਚ ਟਾਈਮ ਮਿਲੇ ਤਾਂ ਮੱਥਾ ਟੇਕ ਲਓ ਨਹੀਂ ਤੇ ਨਹੀਂ ਪਹਿਲਾਂ ਸਾਡੇ ਨਾਲ ਟੁੱਟੇ ਗੰਢੋ ਇਹ ਅਜੇ ਵੀ ਇਹ ਸੋਚਦੇ ਨੇ ਕਿ ਗੁਨਾਹਗਾਰ ਕੌਮ ਆ ਸਾਡੀ ਉਹਨੂੰ ਟੁੱਟੇ ਸਾਡੇ ਨਾਲ ਗੱਡਣੀ ਚਾਹੀਦੀ ਆ ਪਾਦਲ ਪਰਿਵਾਰ ਨਾਲ ਇਹਨਾਂ ਦਾ ਮੂੰਹ ਭੰਨਣ ਲਈ ਇੱਕੋ ਇੱਕ ਤਰੀਕਾ ਸਮਾਂ ਆਇਆ ਸਾਡੇ ਤੇ ਦੁਬਾਰਾ ਨਹੀਂ ਆਉਣਾ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਕਿ ਜਿਹੜਾ ਗੱਲ ਜ਼ਬਾਨੋਂ ਤੀਰ ਕਮਾਣੋਂ ਨਿਕਲੇ ਹੱਥ ਨੇ ਕਦੀ ਨਹੀਂ ਆਉਂਦੇ ਹੱਥੋਂ ਨਿਕਲ ਚੁੱਕਾ ਸਮਾਂ ਵੀ ਹੱਥ 'ਚ ਨਹੀਂ ਆਉਂਦਾ ਇਸ ਸਮੇਂ ਨੂੰ ਸੰਭਾਲ ਲਓ ਸਾਰੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਡੀ ਬੈਕ ਤੇ ਦੀਵਾਰ ਦੀ ਤਰ੍ਹਾਂ ਖੜੇ ਹੋ ਤੁਹਾਨੂੰ ਰਿਜ਼ਲਟ ਦੇਵਾਂਗੇ ਤੁਹਾਡਾ ਨਾ ਵਾਦਾ ਕਿ ਅਸੀਂ ਕਿਸੇ ਵੀ ਸੂਰਤ ਵਿੱਚ ਇਸ ਇਸ ਮਿਸ਼ਨ ਦੇ ਵਿੱਚ ਰਾਜਨੀਤੀ ਨਹੀਂ ਵੜਨ ਦੇਾਂਗੇ ਤੇ ਨਾ ਰਾਜਨੀਤੀ ਕਿਸ ਨੂੰ ਕਰਨ ਦੇਾਂਗੇ ਇਹ ਰਾਜਨੀਤੀ ਦੁਨੀਆ ਦੀ ਝੂਠੀ ਰਾਜਨੀਤੀ ਆ ਇੱਕ ਅਕਾਲਪੁਰ ਸੱਚੇ ਵਿਗਰੂ ਦੀ ਰਾਜਨੀਤੀ ਸੱਚੀ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਗੁਰੂ ਗਬੇਰ ਸਿੰਘ ਜੀ ਨੇ ਕੀਤੀ ਉਹਦੇ ਬੱਚਿਆਂ ਨੇ ਕੀਤੀ ਪ੍ਰਾਤਨ ਸਿੱਖਾਂ ਨੇ ਕੀਤੀ ਉਹ ਉਹੀ ਰਾਜਨੀਤੀ ਗੁਰੂ ਘਰ ਚ ਰਹੂਗੀ ਜੇ ਲੋੜ ਪਊ ਤੇ ਸਰੀਰਾਂ ਦੇ ਦਾਨ ਦੇਣ ਵਾਲੇ ਸਿੱਖ ਅੱਗੇ ਹੋਣ ਨਾ ਕਿ ਘਰ ਬਣਾਉਣ ਵਾਲੇ ਪੰਥ ਨੂੰ ਅਜਾੜਾ ਕਰਕੇ ਪੰਥ ਦੇ ਗਰੀਬ ਬੱਚਿਆਂ ਨੂੰ ਪੋਲੀਟੀਕਲ ਭੱਠੀ ਦਾ ਬਾਲਣ ਬਣਾ ਕੇ ਤੇ ਆਪਣੀਆਂ ਰੋਟੀਆਂ ਸੇਕਣ ਵਾਲੇ ਲੀਡਰਾਂ ਨੂੰ ਗੁਰੂ ਘਰ ਚੋਂ ਬਾਹਰ ਕਰੀਏ